ਕੋਈ ਵੀ ਗੁਰਸਿੱਖ ਬੰਦਾ ਨਾ, ਉਹਦੇ ਵਾਸਤੇ ਸ਼ਰਮ ਦੀ ਗੱਲ ਹੈ ਇਹ। ਇਹ ਵੀ ਹੁਣ ਤਾਂ ਦਸਤਾਰ ਸਜਾਉਣ ਲੱਗ ਗਿਆ ਰਾਜਾ ਵੜਿੰਗ ਵੀ। ਚੱਲ ਸਿੱਖ ਨਹੀਂ ਤਾਂ ਸਿੱਖ ਦੀ ਦਿੱਖ ਤਾਂ ਵਿਖਾਉਂਦਾ ਹੈ। ਹੈਂ, ਇਹਨੂੰ ਸ਼ਰਮ ਚਾਹੀਦੀ ਆ ਵੀ ਆ ਗੁਰੂ ਘਰ ਦੇ ਮੂਹਰੋਂ ਇਹ ਕੂੜਾ ਚੁਕਵਾਵੇ।
ਪਹਿਲਾਂ ਤਾਂ ਇਹ ਨਲਾਇਕੀ ਹੈ ਜੀ ਸਾਡੇ ਭਗੌੜਾ ਐਮਐਲਏ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤੇ ਉਹਦੀ ਨਗਰ ਕੌਂਸਲ ਦੀ। ਆਪਦੀ ਉਹਦੀ ਨਗਰ ਕੌਂਸਲ ਸੀ, ਆਪ ਹੀ ਉਹ ਐਮਐਲਏ ਸੀ। ਵਿਸ਼ਵਕਰਮਾ ਡੇ ਆ ਤੇ ਅਸੀਂ ਮਿੰਨਤਾਂ ਮੁੰਨਤਾਂ ਕਰਕੇ ਸਾਡੀ ਕਮੇਟੀ ਨੇ, ਬਾਬਾ ਵਿਸ਼ਵਕਰਮਾ ਗੁਰਦੁਆਰਾ ਦੀ ਕਮੇਟੀ ਨੇ, ਅਸੀਂ ਕਰ ਕਰਾ ਕੇ ਮਾੜਾ ਮੋੜ ਕੂੜਾ ਪਾਸੇ ਨੂੰ ਕਰਾ ਲਿਆ ਸੀ। ਕੋਈ ਵੀ 0% ਇਹਦੇ ਤੇ ਪ੍ਰੋਗਰੈਸ ਹੋਈ ਹੈ। ਨਾ ਤਾਂ ਅੱਜ ਤੱਕ ਉਹ ਤੋਂ ਕੰਧ ਨਿਕਲੀ, ਨਾ ਇਹ ਜਿਹਦਾ ਕਿਸੇ ਦਾ ਕੋਈ ਮਾੜਾ ਮੋੜ ਮਰਲਾ ਬੋਲਦਾ, ਨਾ ਕਿਸੇ ਉਹਨੂੰ ਨੋਟਿਸ ਕੱਢਿਆ ਗਿਆ। ਤੇ ਗੁਰਦੁਆਰੇ ਦੇ ਬਾਹਰ 'ਚ ਜਾਣ ਬੁੱਝ ਕੇ ਇਹ ਗੰਦ ਮਰਾਇਆ ਜਾ ਰਿਹਾ। ਔਰ ਮੇਰੇ ਪਿੱਛੇ ਦੇਖੋ, ਇਹ ਦੂਰ ਦੂਰ ਤੱਕ ਗੰਦ ਫੈਲਿਆ ਔਰ ਸਾਰਾ ਗੰਦ ਉੱਡ ਕੇ ਇਹ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ। ਕੁੱਤਾ ਹੱਡ ਖਾਈ ਜਾਂਦਾ, ਦੇਖੋ ਇੱਥੇ ਲੋਕ ਹੱਡ ਸਿੱਟ ਜਾਂਦੇ ਆ। ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਬਣਦੀ ਹੈ ਐਮਐਲਏ ਦੀ। ਔਰ ਅੱਜ ਫਿਰ ਸੀਐਮ ਦੇ ਸੁਪਨੇ ਵਿਖਾਉਣ ਵਾਲਾ, ਕਦੇ ਕੁਛ ਕਦੇ ਕੁਛ ਬਣ ਵਿਖਾਉਣ ਵਾਲਾ ਆਪ ਛੱਡ ਕੇ ਭੱਜਿਆ। ਹੁਣ ਕਹਿੰਦਾ ਵੀ ਮੇਰੀ ਧਰਮ ਪਤਨੀ ਨੂੰ ਇੱਥੇ ਐਮਐਲਏ ਬਣਾਓ। ਅਸੀਂ ਤਾਂ ਭਰਾਵਾ ਰੱਜੇ ਤੇ ਆਏ ਆ ਜੀ ਐਮਐਲਏ ਤੋਂ। ਸਾਡਾ ਗੁਰੂ ਘਰ ਦੇ ਮੂਹਰੇ ਜਿਹੜਾ ਗੰਦ ਨਹੀਂ ਚੁਕਾ ਸਕਿਆ ਇੱਥੇ, ਉਹ ਕੀ ਕਰੂਗਾ? ਪਰਲੇ ਗੁਰਦੁਆਰਾ ਸਾਹਿਬ ਤੇ ਵੀ ਗੱਪ ਮਾਰਦਾ ਮੈਂ ਕਰਾਇਆ, ਉੱਥੇ ਵੀ ਅਸੀਂ ਡਿੰਪੀ ਢਿੱਲੋਂ ਦੇ ਥਰੂ ਪੈਸਾ ਪਾਸ ਕਰਾ ਕੇ ਲਿਆਏ ਸੀ, ਸਾਡਾ ਕੰਮ ਚੱਲਦਾ ਸੀ। ਸਰਕਾਰ ਬਦਲ ਗਈ ਤੇ ਉਹ ਕ੍ਰੈਡਿਟ ਲੈਣ ਤੇ ਹੋ ਗਿਆ। ਉਹ ਤਾਂ ਇਹਨਾਂ ਕੰਮਾਂ ਤੇ ਹੋਇਆ ਪਿਆ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਉਹਨਾਂ ਨੂੰ ਵੀ ਜਿਹੜੇ ਨਗਰ ਕੌਂਸਲ 'ਚ ਹੁਣ ਬੈਠੇ ਕੋਈ ਬੱਚੇ ਖੁੱਚੇ ਨਗਰ ਕੌਂਸਲ ਜਿਹੜੀ ਹੈਗੀ ਆ, ਅੱਧੀ ਕੁ ਤਾਂ ਡਿੰਪੀ ਢਿੱਲੋਂ ਨਾਲ ਰਲ ਗਈ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਭਰਾਵੋ, ਆ ਸਾਡਾ ਗੰਦ ਮੁਕਾਓ, ਇੱਥੇ ਕੰਧ ਕੱਢ ਦਿਓ, ਪਿੱਛੇ ਕੁਛ ਮਰਜ਼ੀ ਕਰੋ, ਕਮ ਸੇ ਕਮ ਗੁਰਦੁਆਰੇ ਚੱਲ ਉੱਡ ਕੇ ਲਿਫਾਫੇ ਤਾਂ ਨਾ ਜਾਣ। ਔਰ ਨਹੀਂ ਤਾਂ ਇਹ ਜਿਹਦੀ ਥਾਂ ਹੈ, ਔਰ ਇਹ ਅਸੀਂ ਤਾਂ ਕਹਿਣੇ ਨਹੀਂ ਫਿਰ ਵਾਰਨਿੰਗ ਦੇਣ, ਔਰ ਨਹੀਂ ਇਹਨਾਂ ਨੂੰ ਕੋਈ ਦਿਨ ਦੇ ਕੇ ਉਸ ਤੋਂ ਬਾਅਦ ਇਹ ਭਾਵੇਂ ਸਾਨੂੰ ਗੁਰਦੁਆਰੇ ਦੇਣ, ਅਸੀਂ ਤਾਂ ਪੈਸੇ ਵੀ ਭਰ ਦਿਆਂਗੇ।
ਇਹ ਜੀ ਕੋਈ ਵੀ ਗੁਰਸਿੱਖ ਬੰਦਾ ਨਾ, ਉਹਦੇ ਵਾਸਤੇ ਸ਼ਰਮ ਦੀ ਗੱਲ ਹੈ ਇਹ। ਇਹ ਵੀ ਹੁਣ ਤਾਂ ਦਸਤਾਰ ਸਜਾਉਣ ਲੱਗ ਗਿਆ ਰਾਜਾ ਵੜਿੰਗ ਵੀ। ਚੱਲ ਸਿੱਖ ਨਹੀਂ ਤਾਂ ਸਿੱਖ ਦੀ ਦਿੱਖ ਤਾਂ ਵਿਖਾਉਂਦਾ ਹੈ। ਹੈਂ, ਇਹਨੂੰ ਸ਼ਰਮ ਚਾਹੀਦੀ ਆ ਵੀ ਆ ਗੁਰੂ ਘਰ ਦੇ ਮੂਹਰੋਂ ਇਹ ਕੂੜਾ ਚੁਕਵਾਵੇ ਜਾਂ ਇੱਥੇ ਕੰਧ ਕਢਵਾਵੇ।
ਤੁਸੀਂ ਉਹਨਾਂ ਨੂੰ ਕਿਹਾ ਸੀ ਇਹ ਤੋਂ ਪਹਿਲਾਂ?
ਅਸੀਂ ਬਹੁਤ ਵਾਰੀ ਮਿੰਨਤਾਂ ਕੀਤੀਆਂ ਜੀ, ਬਾਬਾ ਗੰਗਾ ਰਾਮ ਜੀ ਦੇ ਡੇਰੇ 'ਚ ਜਾਂ ਬਹੁਤ ਮਿੰਨਤਾਂ ਕੀਤੀਆਂ। ਉਹ ਆਂਹਦਾ ਜੀ ਉਹ ਤਾਂ ਨਹੀਂ ਕੱਢਦੇ, ਫਿਰ ਤੁਸੀਂ ਲਾ ਲਓ ਜ਼ੋਰ।
ਪੈਸੇ ਪਾਸ ਕਰਾ
ਆਪਣਾ ਤੁਸੀਂ, ਤੁਹਾਡਾ ਨਾਂ ਕੀ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ ਸਭ ਤੋਂ ਨਿਕੰਮਾ ਐਮਐਲਏ ਹੈ, ਜਿਹੜਾ ਤਿੰਨ ਵਾਰੀ ਬਣ ਕੇ ਵੀ ਗਿੱਦੜਬਾਹੇ ਦਾ ਇਹਨੇ ਕੱਖ ਨਹੀਂ ਕੀਤਾ। ਕੱਲੇ ਆਪਦੇ ਘਰ ਬਣਾਏ ਐ, ਕਿਸੇ ਦੀ ਕੋਈ ਸੁਣਾਈ ਨਹੀਂ। ਬਾਕੀ ਤੁਹਾਡੇ ਸਾਹਮਣੇ ਜਿਹੜਾ ਕੁਛ ਹੈ।
ਕੱਲੇ ਗੱਪ ਕੱਲੇ।
ਆ ਤੁਹਾਡੇ ਸਾਹਮਣੇ।
ਤੁਸੀਂ ਕਹਿਣਾ ਚਾਹੁੰਦੇ?
7 ਲੱਖ ਰੁਪਇਆ।
ਬਾਈ ਜੀ, ਪਹਿਲਾਂ ਤਾਂ ਤੁਸੀਂ ਉੱਥੇ ਮਾਰੋ, ਉਹ ਵੇਖ ਲਓ।
ਉਹ ਦੇਖ ਲਿਆ ਸੀ।
ਕੁੱਤੇ ਵਾਲਾ ਨਾ। ਤੇ ਹੁਣ ਆਹ ਸਾਡੇ ਹਾਲ ਆ, ਠੀਕ ਹੈ ਨਾ?
ਹਾਂ ਭਾਈ ਸਾਹਿਬ, ਤੁਸੀਂ ਕਹਿਣਾ ਚਾਹੁੰਦੇ?
ਉਹ ਕੁੱਤਾ ਵੇਖ ਹੀ ਲਓ ਜੀ, ਉਹ ਮਾਂਸ ਖਾਈ ਜਾਂਦਾ ਗੁਰਦੁਆਰੇ ਦੇ ਅੱਗੇ।
ਕੋਈ ਬੰਦਾ ਹੈ ਗੱਪ ਹੈ ਇਹਦੇ ਕੋਲੇ, ਬੁੜੀਆਂ ਕੋਲੇ ਮਾਰ ਕੇ ਗੱਪ, ਉਹਨਾਂ ਨੂੰ ਲਾਰੇ ਲਾਇਆ ਆਉਂਦਾ।
ਉਹ ਮਾਂ ਦੀ ਤਰ੍ਹਾਂ
ਹੋਰ ਵੇਖੋ, ਇੱਕ ਮਿੰਟ ਜੀ, ਇੱਕ ਗੱਲ ਹੋਰ ਹੈ। ਪਿਛਲੇ ਦਿਨੀਂ ਕੁਝ ਸਮਾਂ ਪਹਿਲਾਂ ਇਹ ਐਮਐਲਏ ਸਾਹਿਬ ਇੱਥੇ ਪਹੁੰਚਦੇ ਆ, ਸਾਡੀ ਸਾਰੇ ਭਾਈਚਾਰੇ ਨੂੰ ਇਕੱਠਾ ਕਰਦੇ ਆ। ਸਾਡੀ ਬਾਬਾ ਵਿਸ਼ਵਕਰਮਾ ਜਿਹੜੀ ਧਰਮਸ਼ਾਲਾ ਹੈ, ਉਹਦੇ ਨਾਂ ਤੇ 7 ਲੱਖ ਰੁਪਈਆ ਕਹਿੰਦੇ ਮੈਂ ਦੇ ਕੇ ਜਾਊਂਗਾ। 7 ਲੱਖ ਰੁਪਈਆ ਦਾ ਕੀ ਹੋਣਾ, ਉਹਦੇ ਉੱਪਰ ਮੱਥਾ ਟੇਕਣ ਵੀ ਨਹੀਂ ਆਇਆ।
ਇਸ ਕਰਕੇ ਭਰਾਵਾ ਅਸੀਂ ਤਾਂ ਰੱਜੇ ਤੇ ਆਏ ਆ, ਲੋਕਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਹੋ ਜਿਹੇ ਜੇ ਕੰਮ ਕਰਾਉਣੇ ਆ ਤਾਂ ਡਿੰਪੀ ਢਿੱਲੋਂ ਨੂੰ ਜਿਤਾ ਲਓ, ਲੋਕਲ ਬੰਦਾ ਕੀ ਹੈ, ਸਾਡੇ ਕੰਮ ਹੀ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਕੁੱਤਾ ਵੇਖ ਲਓ ਜੀ, ਆਹ ਕੁੱਤਾ ਵੇਖੋ। ਆਹ ਵੇਖ ਲਓ ਜੀ, ਆਹ
ਕੋਲੇ ਜਾਂਦਾ।
ਕਲੋਜ਼ ਅਪ ਲਓ ਇਹਦਾ। ਆਹ ਗੁਰੂ ਘਰ ਦੇ ਜਮਾ ਸਾਹਮਣੇ ਵੇਖ ਲਓ।
ਆਹ ਵੇਖੋ ਜੀ, ਆਹ ਵਿਕਾਸ ਹੈ ਰਾਜਾ ਵੜਿੰਗ ਦਾ। ਆਹ ਕੁੱਤੇ ਗੁਰਦੁਆਰੇ ਦੇ ਬਾਹਰ 'ਚ ਬੈਠ ਕੇ ਹੱਡ ਖਾਈ ਜਾਂਦੇ ਆ ਔਰ ਗੰਦ ਮਰਾਤਾ ਨੇ ਬਾਹਰ 'ਚ। ਆਹ ਹਾਲਤ ਹੈ ਜੀ।
ਉਹ ਭਰਾਵੋ, ਸਾਰੇ ਗੁਰਸਿੱਖ ਬੰਦਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਆਂ, ਉਹ ਆਪਣੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ, ਇਹ ਬਾਹਲੀ ਸ਼ਰਮ ਦੀ ਗੱਲ ਹੈ। ਇਹ ਤਾਂ ਬੇਸ਼ਰਮ ਹੋਇਆ ਹੈ, ਤੇ ਆਪਾਂ ਉਹ ਆਪਣੇ ਵਾਸਤੇ ਤਾਂ ਸ਼ਰਮ ਦੀ ਗੱਲ ਹੈ। 6-7 ਸਾਲਾਂ ਤੋਂ ਇਹ ਵੜਿੰਗ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਆਏ ਆ ਵੀ ਆਹ ਭਾਈ ਇੱਥੇ ਡੈਂਪ ਕੂੜੇ ਦਾ ਗੁਰੂ ਘਰ ਦੇ ਮੂਹਰੇ ਚੰਗਾ ਨਹੀਂ, ਤੂੰ ਵੀ ਗੁਰਸਿੱਖ ਬੰਦਾ ਹੈ। ਤੇ ਉਹ ਜੀ ਇਹ ਜਿਹੜੀ ਜਗ੍ਹਾ ਹੈਗੀ, ਇਹ ਕਾਂਗਰਸ ਦੇ ਬੰਦਿਆਂ ਨੂੰ, ਕਿਸੇ ਨੂੰ ਮਰਲਾ, ਕਿਸੇ ਨੂੰ ਦੋ ਮਰਲੇ, ਅੱਧੀ ਜਗ੍ਹਾ ਕਾਂਗਰਸ ਦੀ ਹੈ, ਅੱਧੀ ਜਗ੍ਹਾ ਕਿਸੇ ਦੀ ਹੈ। ਆਹ ਸਾਰਾ ਜਿਹੜਾ ਜਿੰਨਾ ਕੂੜਾ ਪਿਆ ਨਾ, ਇਹ ਹੁਣ ਨਾ ਤਾਂ ਉਹ ਮਰਲੇ ਮਰਲੇ ਵਾਲਾ ਕੋਈ ਅੱਗੇ ਕੰਧ ਕੱਢਦਾ ਹੈ। ਜੇ ਕੰਧ ਕੱਢ ਲੇ ਚੱਲ ਸਾਡਾ ਮਸਲਾ ਹੱਲ ਹੋ ਜੇ। ਹੁਣ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਗੁਰੂ ਘਰਾਂ 'ਚ ਕਿੰਨੀਆਂ ਰੌਣਕਾਂ ਹੈ, ਤੇ ਇੱਥੇ ਸਾਡੇ ਗੁਰੂ ਘਰ ਦੇ ਮੂਹਰੇ ਆ ਤੁਸੀਂ ਗੰਦ ਵੇਖੀ ਜਾਂਦੇ ਹੋ। ਹਾਂਜੀ, ਇਸ ਗੁਰੂ ਘਰ ਦੇ ਇਹ ਗੰਦ ਤੋਂ ਇਲਾਵਾ ਤੁਹਾਨੂੰ ਹੋਰ ਵਿਖਾਉਣਾ, ਸਾਡੇ ਗੁਰੂ ਘਰ ਦੀ ਜਮਾਂ ਆਹ ਗਲੀ ਬਣਵਾਈ ਆ ਵੜਿੰਗ ਸਾਹਿਬ ਨੇ, ਤੇ ਸਾਰਾ ਪਾਣੀ ਗੰਦਾ ਸਾਡੇ ਗੁਰੂ ਘਰ 'ਚ ਵਾੜਤਾ। ਆ ਜਾਓ ਜੀ, ਤੁਹਾਨੂੰ ਉਹ ਵੀ ਵਿਖਾਉਣੇ। ਆਹ ਦੇਖੋ ਜੀ, ਆਹ ਗਲੀ 'ਚ ਜਿਹੜੀਆਂ ਟਾਈਲਾਂ ਲੱਗੀਆਂ, ਇਹ ਅੱਜ ਤੋਂ 2.5 ਸਾਲ ਪਹਿਲਾਂ ਜਿਹੜੀਆਂ ਵੋਟਾਂ ਪਈਆਂ, ਇਹ ਵੋਟਾਂ ਤੋਂ 15 ਦਿਨ ਪਹਿਲਾਂ ਗਲੀ ਬਣਾਉਣ ਲੱਗੇ ਸੀ ਵੜਿੰਗ ਸਾਹਿਬ। ਹਾਂਜੀ, ਤੇ ਇਹ ਅਜੇ ਅੱਧੀ ਗਲੀ ਬਣੀ ਸੀ ਜਦੋਂ ਵੋਟਾਂ ਪੈ ਗਈਆਂ।